ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਉਹ ਕੁੜੀ ਨੇ ਕਿਹਾ ਕਿ ਪਲੀਜ਼ ਇਸ ਚੀਜ਼ ਤੇ ਵੀਡੀਓ ਬਣਾਇਓ ਕਿ ਜੋ ਵੀ ਜਾਂਦਾ ਉਹ ਇੱਕ ਕੰਟਰੈਕਟ ਸਾਈਨ ਕਰਕੇ ਜਾਵੇ, ਕਿਉਂਕਿ ਜਦ ਵੀ ਅਸੀਂ ਪੁਲਿਸ ਦੇ ਕੋਲ, ਅਸੀਂ ਵੀ ਗਏ ਸੀ ਪੁਲਿਸ ਦੇ ਕੋਲ FIR ਕਰਾਉਣ ਦੇ ਲਈ, ਤਾਂ ਪੁਲਿਸ ਨੇ ਇਹੀ ਕਹਿ ਕੇ ਸਾਰ ਦਿੱਤਾ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈ ਨਹੀਂ, ਏਜੰਟ ਨੇ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਹ ਇਹ ਕੰਮ ਆ, ਤੁਸੀਂ ਫਿਰ ਉਹ ਕੰਮ ਕਿਉਂ ਨਹੀਂ ਕੀਤਾ, ਗਲਤੀ ਤੁਹਾਡੀ ਆ, ਤੁਹਾਨੂੰ ਇਹ ਕੰਮ ਕਰਨਾ ਪੈਣਾ ਸੀ। ਪਰ ਕੁੜੀ ਕਹਿੰਦੇ। ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ, ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਆ ਸਾਈਪ੍ਰੈਸ ਦੇ ਬਾਰੇ ਚ, ਜਿਹੜਾ ਕਿ ਯੂਰਪ ਦਾ ਇੱਕ ਬਹੁਤ ਹੀ ਸੋਹਣਾ ਦੇਸ਼ ਆ ਤੇ ਇੱਥੇ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਖਾਸ ਕਰਕੇ ਕੁੜੀਆਂ ਲਈ। ਅਗਰ ਕੁੜੀਆਂ ਨੂੰ ਆਉਣਾ ਚਾਹੀਦਾ ਤਾਂ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਪਤਾ ਹੋਣਾ ਚਾਹੀਦਾ, ਕਿਸ ਵੀਜ਼ੇ ਦੇ ਉੱਤੇ ਆਉਣਾ ਚਾਹੀਦਾ, ਤੇ ਜੇ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਤਾਂ ਉਹਨਾਂ ਨਾਲ ਕੀ ਕੀ ਕੁਝ ਹੋ ਸਕਦਾ। ਤਾਂ ਇਹ ਵੀਡੀਓ ਦੇ ਵਿੱਚ ਆਪਾਂ ਅੱਗੇ ਜਾ ਕੇ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਆ। ਸੋ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਬਾਹਰ ਆਉਣ ਦੀ ਬਜਾਏ ਅਗਰ ਤੁਹਾਡੇ ਹੋਮ ਕੰਟਰੀ ਦੇ ਵਿੱਚ ਵਧੀਆ ਸੈਟਿੰਗ ਹੈਗੀ ਆ ਤਾਂ ਉਹਨੂੰ ਲੱਤ ਮਾਰ ਕੇ ਕਦੇ ਵੀ ਨਾ ਆਓ। ਪਹਿਲਾਂ ਮੇਰਾ ਓਪੀਨੀਅਨ ਇਹੀ ਆ ਸਾਰਿਆਂ ਨੂੰ। ਮੈਂ ਕਿਸੇ ਨੂੰ ਡੀਮੋਟੀਵੇਟ ਨਹੀਂ ਕਰਨਾ ਚਾਹੁੰਦਾ, ਪਰ ਜਿਹਨੇ ਕੁਝ ਕਰਨਾ ਔਰ ਜਿਹਨੇ ਠਾਣ ਰੱਖਿਆ ਕਿ ਮੈਂ ਆਪਣਾ ਵਧੀਆ ਫਿਊਚਰ ਬਣਾਉਣਾ, ਤਾਂ ਉਹਨੂੰ ਜ਼ਰੂਰ ਆਉਣਾ ਵੀ ਚਾਹੀਦਾ। ਤੁਹਾਨੂੰ ਪਤਾ ਹੀ ਆ, ਜਿਹਨੇ ਨਿਕਲਣਾ ਆਉਂਦਾ ਉਹ ਹਿੱਕ ਫਾੜ ਕੇ ਹਰ ਇੱਕ ਮੁਸੀਬਤ ਦੀ ਬਾਹਰ ਨਿਕਲ ਆਉਂਦਾ, ਤਾਂ ਇਹਦੇ ਵਿੱਚ ਉਹਨੂੰ ਕੋਈ ਵੀ ਚੀਜ਼ ਰੋਕ ਨਹੀਂ ਸਕਦੀ। ਪਰ ਜਦੋਂ ਤੁਸੀਂ ਕਿਸੇ ਵੀ ਮੈਦਾਨ ਦੇ ਵਿੱਚ ਉਤਰਨਾ, ਤੁਹਾਨੂੰ ਉਸ ਗੇਮ ਦੇ ਬਾਰੇ, ਉਸ ਜਗ੍ਹਾ ਦੇ ਬਾਰੇ, ਉਸ ਸ਼ਹਿਰ ਦੇ ਬਾਰੇ ਜਾਂ ਕਿਤੇ ਵੀ ਕੁਝ ਕੁਝ ਕਰਨਾ, ਤੁਹਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ, ਸਟੱਡੀ ਕੀਤੀ ਹੋਣੀ ਚਾਹੀਦੀ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ, ਤੁਸੀਂ ਖੂਹ ਦੇ ਵਿੱਚ ਛਾਲ ਮਾਰ ਦਿਓ। ਸੋ ਤਾਂ ਕਰਕੇ ਮੈਂ ਤੁਹਾਨੂੰ ਥੋੜਾ ਜਿਹਾ ਅਵੇਅਰ ਕਰੂੰਗਾ, ਮੇਬੀ ਤੁਹਾਨੂੰ ਇਹ ਗੱਲਾਂ ਸਹੀ ਲੱਗਣ ਔਰ ਤੁਹਾਡੇ ਕੰਮ ਆ ਜਾਵੇ ਔਰ ਤੁਹਾਡੀ ਲਾਈਫ ਵਧੀਆ ਹੋ ਜਾਵੇ, ਸਕਸੈਸ ਹੋ ਜਾਵੇ। ਤਾਂ ਤੁਹਾਨੂੰ ਜਿਹੜੀਆਂ ਹੋਰ ਜਿਹੜੇ ਐਕਸਪੀਰੀਅੰਸ ਆ ਤੁਹਾਡੇ ਨਾਲ ਸ਼ੇਅਰ ਕਰਕੇ ਔਰ ਤੁਹਾਨੂੰ ਇਹਨਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ, I hope. ਕਿਉਂਕਿ ਗੱਲ ਹੈਗੀ ਏਦਾਂ ਕਿ ਕੁੜੀਆਂ ਦਾ ਮੋਸਟਲੀ ਵੀਜ਼ਾ ਡੋਮੈਸਟਿਕ ਵੀਜ਼ਾ ਲੱਗਦਾ, ਘਰ ਦੇ ਕੰਮਾਂ ਲਈ ਜਾਂ ਕੇਅਰ ਟੇਕਰ ਦੇ ਵੀਜ਼ਾ ਲਈ ਜਾਂ ਬੇਬੀ ਦੇ ਨੈਨੀ ਦਾ ਕੇਅਰ ਟੇਕਰ ਦੇ ਲਈ ਵੀਜ਼ਾ ਲੱਗਦਾ। ਤੇ ਇਹਦੇ ਵਿੱਚ ਤਿੰਨ ਤਰ੍ਹਾਂ ਦੇ ਵੀਜ਼ੇ ਲੱਗਦੇ ਆ, ਤੇ ਹਮੇਸ਼ਾ ਹੀ ਜਦੋਂ ਵੀਜ਼ਾ ਲੱਗਦਾ ਤਾਂ ਤੁਹਾਨੂੰ ਇਹੀ ਕਿਹਾ ਜਾਂਦਾ ਬੱਚਿਆਂ ਦੀ ਕੇਅਰ ਕਰਨੀ ਆ ਜਾਂ ਘਰ ਦੀ ਰੇਖ ਦੇਖ ਕਰਨੀ ਆ। ਕਦੇ ਵੀ ਕਦੇ ਇਹ ਨਹੀਂ ਦੱਸਿਆ ਜਾਂਦਾ ਕਿ ਬਜ਼ੁਰਗਾਂ ਦੀ ਓਲਡ ਕੇਅਰ, ਉਹਨਾਂ ਦੀ ਕੇਅਰ ਕਰਨੀ ਆ। ਜੇ ਉਹ ਚ ਵੀ ਕਰਨੀ ਹੁੰਦੀ ਆ ਤਾਂ ਹਮੇਸ਼ਾ ਇਹੀ ਕਿਹਾ ਜਾਂਦਾ ਕਿ ਬੁੱਢੀ ਆ, ਏਦਾਂ ਕਰਨੀ ਆ ਉਹਦੀ ਕੇਅਰ, ਪਰ ਤੁਹਾਨੂੰ ਕਦੇ ਵੀ ਨਹੀਂ ਦੱਸਿਆ ਜਾਂਦਾ ਵਿਚਲੀ ਸੱਚਾਈ ਕੀ ਹੁੰਦੀ ਆ। ਕਿਉਂਕਿ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਐਕਸਪੀਰੀਅੰਸ ਜਿਹੜਾ ਕਿ ਉਹ ਕੁੜੀਆਂ ਨਾਲ ਹੋਇਆ, ਕਿਉਂਕਿ ਆਂਦੇ ਇੱਥੇ ਬਹੁਤ ਵੀ ਆ, ਸਟੂਡੈਂਟ ਵੀ ਆਉਂਦੇ ਆ, ਸਟੂਡੈਂਟ ਦੀ ਲਾਈਫ ਵਧੀਆ, ਪਰ ਉਹਨਾਂ ਦੀ ਵੀ ਵਧੀਆ ਨਹੀਂ ਹੈਗੀ। ਕਈਆਂ ਨੂੰ ਕੰਮ ਮਿਲ ਜਾਂਦਾ, ਵਧੀਆ ਕੰਮਕਾਰ ਚੱਲਦਾ, ਔਰ ਕਈਆਂ ਨੂੰ ਕੰਮ ਨਹੀਂ ਮਿਲਦਾ, ਉਹ ਵੀ ਫਸ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਤੁਹਾਡਾ ਉੱਥੇ ਕੋਈ ਨਾ ਕੋਈ ਹੋਣਾ ਚਾਹੀਦਾ। ਅਗਰ ਤੁਹਾਡੇ ਲਈ ਉੱਥੇ ਕੁਝ ਹੋਏਗਾ, ਤੁਹਾਡਾ ਕੋਈ ਆਪਣਾ ਹੋਏਗਾ, ਜਾਣਕਾਰ ਹੋਏਗਾ, ਰਿਸ਼ਤੇਦਾਰ ਹੋਏਗਾ, ਦੋਸਤ ਹੋਏਗਾ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੋਏਗਾ। ਕਿਉਂਕਿ ਪਿੱਛੇ ਜਿਹੇ ਇੱਕ ਕੇਸ ਹੋਇਆ ਸੀ, ਕੁੜੀ ਆਈ ਸੀਗੀ ਤੇ ਉਹ ਕੁੜੀ ਨੂੰ ਵੀਜ਼ਾ ਲਵਾ ਕੇ ਭੇਜਿਆ ਗਿਆ ਸੀ ਏਜੰਟ ਦੇ ਵੱਲੋਂ। ਮੈਂ ਨਾਂ ਨਹੀਂ ਲਊਂਗਾ, ਬਹੁਤ ਲੋਕਾਂ ਨੇ ਸਮਝ ਜਾਣਾ। ਔਰ ਉਹ ਕੁੜੀ ਨੇ ਕਿਹਾ ਸੀ ਮੇਰਾ ਨਾਂ ਵੀ ਮੈਂਸ਼ਨ ਨਾ ਕਰਿਓ। ਤੇ ਉਹ ਆਈ ਸੀਗੀ ਇੰਡੀਆ ਤੋਂ, ਉਹਨੂੰ ਇਹੀ ਕਿਹਾ ਗਿਆ ਸੀ ਤੇਰਾ ਡੋਮੈਸਟਿਕ ਵੀਜ਼ਾ, ਘਰ ਵੱਡਾ, ਘਰ ਦੀ ਸਫਾਈ ਕਰਨੀ ਆ, ਦੇਖ ਰੇਖ ਕਰਨੀ ਆ, ਹੋਰ ਉੱਥੇ ਕੋਈ ਕੰਮ ਨਹੀਂ, ਰਹਿਣਾ ਸਹਿਣਾ ਉਹਨਾਂ ਦਾ, ਰੋਟੀ ਪਾਣੀ ਤੈਨੂੰ ਉਹ ਦੇਣਗੇ, 400 ਯੂਰੋ ਤੈਨੂੰ ਸੈਲਰੀ ਮਿਲੇਗੀ ਔਰ ਜਿਹੜਾ ਕਿ ਤੇਰੇ ਤੋਂ 4 ਲੱਖ ਲਿਆ ਜਾਏਗਾ ਜੋ ਕਿ ਸਾਡੀ ਫੀਸ ਆ। ਤੇ ਕੁੜੀ ਦੇ ਘਰਦਿਆਂ ਨੇ ਵੀ ਠੀਕ ਕਿਹਾ ਵੀ ਠੀਕ ਆ, ਉਹ ਕਿਹੜੇ ਅਰਬ ਕੰਟਰੀ ਆ ਜਾਂ ਤੁਹਾਨੂੰ ਪਤਾ ਗਲਫ ਕੰਟਰੀ ਥੋੜੀ ਪ੍ਰੋਬਲਮ ਆਉਂਦੀ ਆ ਤੇ ਯੂਰਪ ਦੀ ਕੰਟਰੀ ਆ, ਠੀਕ ਆ ਜੀ, ਭੇਜ ਦਿੰਦੇ ਆ। ਤੇ ਕੁੜੀ ਨੂੰ ਉਹਨਾਂ ਨੇ ਕਿਹਾ ਸੀ ਇੰਗਲਿਸ਼ ਆਉਣੀ ਚਾਹੀਦੀ ਆ। ਸੋ ਕੁੜੀ ਨੂੰ ਇੰਗਲਿਸ਼ ਵੀ ਆਉਂਦੀ ਸੀ, ਵੀਜ਼ਾ ਵੀ ਲੱਗ ਗਿਆ, ਸਭ ਕੁਝ ਕੀਤਾ ਤੇ ਕੁੜੀ ਪਹੁੰਚ ਵੀ ਗਈ ਸਾਈਪ੍ਰਸ। ਜਦੋਂ ਕੁੜੀ ਪਹੁੰਚੀ ਸਾਈਪ੍ਰਸ, ਉਸ ਤੋਂ ਉਸਦਾ ਪਾਸਪੋਰਟ ਲੈ ਲਿੱਤਾ ਗਿਆ ਤੇ ਜਦੋਂ ਜਿਸ ਘਰ ਦੇ ਵਿੱਚ ਉਹਨੂੰ ਛੱਡਿਆ ਉੱਥੇ ਇੱਕ ਬੁੱਢੇ ਦੀ ਕੇਅਰ ਕਰਨੀ ਸੀ, ਜਦ ਕਿ ਉਹ ਝੂਠ ਬੋਲਿਆ ਗਿਆ ਕਿ ਘਰ ਦੀ ਸਫਾਈ ਕਰਨੀ ਆ ਤੇ ਇੱਕ ਬੁੱਢੇ ਦੀ ਕੇਅਰ ਕਰਨੀ ਸੀ। ਉਹ ਬਹੁਤ ਓਲਡ ਸੀਗਾ, ਬੈੱਡ ਤੇ ਸੀਗਾ, ਤੁਹਾਨੂੰ ਪਤਾ ਹੀ ਆ, ਉਹਨਾਂ ਦੀ ਕੇਅਰ ਕਰਨੀ ਸੀ ਤੇ ਉਸ ਤੋਂ ਪਾਸਪੋਰਟ ਲੈ ਲਿਆ, ਕਿਹਾ ਕਿ ਇਹਦੀ ਕੇਅਰ ਕਰਨੀ ਆ ਔਰ ਘਰ ਦੀ ਸਫਾਈ ਕਰਨੀ ਆ। ਜਦ ਕਿ ਉਹ ਕੁੜੀ ਨੇ ਸੋਚਿਆ ਵੀ ਨਹੀਂ ਸੀ, ਉਹ ਯੂਰਪ ਆਈ ਸੀ, ਯੂਰਪ ਦੇ ਸੁਪਨਿਆਂ 'ਚ ਆਈ ਸੀ, ਤੁਹਾਨੂੰ ਪਤਾ ਹੀ ਹੈ ਯੂਰਪ ਜਾਈਦਾ। ਜਦੋਂ ਉਹਨੂੰ ਉੱਥੇ ਇਹ ਪਤਾ ਲੱਗਦਾ ਕੋਈ ਛੁੱਟੀ ਨਹੀਂ, ਸਾਰਾ ਦਿਨ ਇੱਥੇ ਹੀ ਰਹਿਣਾ ਆ ਕੇ, ਤੇ ਹਰ ਕਿਸੇ ਦਾ ਮਨ ਡੋਲ ਜਾਂਦਾ। ਤੇ ਪਹਿਲੀ ਗੱਲ ਤੁਹਾਨੂੰ ਇਹੀ ਹੈ ਕਿ ਜਦੋਂ ਆਪਾਂ ਆਪਣੇ ਘਰਦਿਆਂ ਨੂੰ ਛੱਡ ਕੇ ਆਈਦਾ, ਆਪਣੀ ਫੈਮਿਲੀ 'ਚੋਂ ਜਾਈਦਾ, ਵੈਸੇ ਹੀ ਬੰਦਾ ਅੱਧਾ ਟੁੱਟਿਆ ਹੁੰਦਾ ਤੇ ਜਦੋਂ ਅੱਗੇ ਜਾ ਕੇ ਵੀ ਉਹਦੇ ਨਾਲ ਇਹ ਧੋਖਾ ਹੋ ਜਾਵੇ ਤਾਂ ਬੰਦਾ ਬਿਲਕੁਲ ਹੀ ਟੁੱਟ ਜਾਂਦਾ। ਤੇ ਕੁੜੀ ਨੇ ਕਿਹਾ ਕਿ ਮੈਂ ਨਹੀਂ ਕਰਨਾ। ਕੁੜੀ ਕੋਲ ਨਾ ਨੈਟ ਸੀਗਾ ਨਾ ਕੁਛ ਸੀਗਾ। 2 ਦਿਨ ਕੁੜੀ ਦੀ ਗੱਲ ਹੀ ਨਹੀਂ ਹੋਈ ਕੁੜੀ ਦੇ ਉਸਦੇ ਘਰਦਿਆਂ ਨਾਲ ਤੇ ਜੋ ਏਜੰਟ ਸੀ ਉਹ ਉੱਥੇ ਉਸ ਘਰ ਛੱਡ ਕੇ ਚਲਾ ਗਿਆ ਤੇ ਉਹ ਫੈਮਿਲੀ ਵਾਲਿਆਂ ਨੇ ਉਹਦਾ ਪਾਸਪੋਰਟ ਲੈ ਕੇ ਰੱਖ ਲਿਆ, ਕਿਉਂਕਿ ਸੁਣਨ ਚ ਆਇਆ ਪਹਿਲਾਂ ਵੀ ਉਸ ਫੈਮਿਲੀ ਇਦਾਂ ਹੀ ਕਰਦੀ ਸੀ, ਕਿਉਂਕਿ ਉੱਥੇ ਕੁੜੀਆਂ ਆਉਂਦੀਆਂ ਸੀ, ਹਰ ਕੁੜੀ ਇਹ ਕੰਮ ਨਹੀਂ ਕਰ ਸਕਦੀ ਕੇਅਰ ਦਾ, ਸੋ ਉਹ ਛੱਡ ਕੇ ਚਲੇ ਜਾਂਦੀਆਂ ਸੀ। ਸੋ ਉਹਨਾਂ ਨੇ ਉਸ ਤੋਂ ਪਹਿਲਾਂ ਹੀ ਪਾਸਪੋਰਟ ਲੈ ਕੇ ਰੱਖ ਲਿਆ ਸੀ। ਫਿਰ ਉਸ ਤੋਂ ਬਾਅਦ ਕੁੜੀ 2-3 ਦਿਨਾਂ ਬਾਅਦ ਉਹਨੂੰ ਵਾਈਫਾਈ ਦਾ ਪਾਸਪੋਰਟ ਮਿਲਿਆ। ਫਿਰ ਉਹਨੇ ਆਪਣੇ ਘਰੇ ਗੱਲ ਕੀਤੀ, ਘਰਦਿਆਂ ਨੂੰ ਦੱਸਿਆ ਕਿ ਏਦਾਂ ਏਦਾਂ ਹੋਇਆ, ਇੱਥੇ ਮੈਨੂੰ ਇੱਕ ਬੁੱਢੇ ਇਨਸਾਨ ਦੀ ਕੇਅਰ ਕਰਨ ਲਈ ਕਿਹਾ ਜਾ ਰਿਹਾ, ਜਦ ਕਿ ਮੇਰਾ ਵੀਜ਼ਾ ਲੱਗਾ ਸੀ ਘਰ ਦੀ ਦੇਖ ਰੇਖ ਦੀ, ਘਰ ਦੀ ਸਫਾਈ ਦਾ, ਪਰ ਮੇਰੇ ਤੋਂ ਉਲਟ ਹੀ ਕਰਵਾਇਆ ਜਾ ਰਿਹਾ ਤੇ ਮੈਂ ਹੁਣ ਕੀ ਕਰਾਂ, ਇੱਥੇ ਹੀ ਮੈਨੂੰ ਘਰ ਦੇ ਵਿੱਚ ਰਹਿਣਾ, ਕੋਈ ਮੈਨੂੰ ਛੁੱਟੀ ਨਹੀਂ, ਕੋਈ ਮੇਰੀ ਸ਼ਿਫਟ ਨਹੀਂ, ਹਰ 24 ਘੰਟੇ ਮੈਨੂੰ ਦਿਨ ਹੋਵੇ ਰਾਤ ਹੋਵੇ ਮੈਨੂੰ ਜੌਬ ਤੇ ਹੀ ਰਹਿਣਾ ਪੈਂਦਾ ਇੱਕ ਤਰ੍ਹਾਂ ਦਾ ਉਹਦੇ ਬੁੱਢੇ ਦੀ ਕੇਅਰ ਲਈ। ਜਦ ਵੀ ਉਹ ਉੱਠੇ ਉਹਨੂੰ ਦਵਾਈ ਦੇਣੀ, ਜੋ ਵੀ ਉਹਦਾ ਕਰਨਾ ਪਵੇ ਸਭ ਕੁਝ ਤੁਹਾਨੂੰ ਪਤਾ ਹੈ ਕਰਨਾ ਹੀ ਪੈਂਦਾ। ਤੇ ਕੁੜੀ ਦੇ ਘਰਦਿਆਂ ਨੇ ਏਜੰਟ ਦੇ ਕੋਲ ਗਏ, ਏਜੰਟ ਨੇ ਵੀ ਅੱਗੋਂ ਉਹਦੀ ਕੋਈ ਸੁਣਵਾਈ ਨਹੀਂ ਕੀਤੀ, ਬੋਲਦੇ ਨਹੀਂ ਜੀ ਡੋਮੈਸਟਿਕ ਵੀਜ਼ੇ ਇਦਾਂ ਦੇ ਹੀ ਹੁੰਦੇ ਆ, ਤੁਸੀਂ ਪਹਿਲਾਂ ਇਹੀ ਕਿਹਾ ਸੀ ਸਭ ਕੁਝ, ਕਿਉਂਕਿ ਉਹ ਗੱਲਾਂ ਮੂੰਹ ਜ਼ਬਾਨੀ ਸੀਗੀ, ਜੋ ਵੀ ਕੰਟਰੈਕਟ ਹੋਇਆ ਤੇ ਉਹਦੇ ਵਿੱਚ ਕੁਝ ਵੀ ਇਦਾਂ ਦਾ ਮੈਂਸ਼ਨ ਨਹੀਂ ਕੀਤਾ ਹੋਇਆ ਸੀ ਵੀ ਉਹਦੀ ਕੇਅਰ ਕਰਨੀ ਹੈ ਜਾਂ ਇਹ ਸਫਾਈ ਕਰਨੀ ਆ। ਤਾਂ ਸਭ ਤੋਂ ਪਹਿਲਾ ਸਵਾਲ ਇਹੀ ਹੈ, ਜਦ ਵੀ ਤੁਸੀਂ ਕੋਈ ਕੰਟਰੈਕਟ ਕਰਨਾ ਜਾਂ ਕਿਸੇ ਏਜੰਟ ਨਾਲ ਗੱਲ ਕਰਨੀ ਆ, ਤੁਸੀਂ ਉਸ ਤੋਂ ਇਹ ਚੀਜ਼ ਬਾਰੇ ਲਿਖਵਾਉਣਾ, ਇਹ ਕੰਟਰੈਕਟ ਤੁਹਾਡਾ ਹੋਣਾ ਚਾਹੀਦਾ ਕਿ ਤੁਸੀਂ ਕਿਸ ਬੇਸ ਤੇ ਕਿਸ ਕੰਮ ਦੇ ਉੱਤੇ ਚੱਲੇ ਆ।
ਤੇ ਕੁੜੀ ਨੂੰ ਮਜਬੂਰਨ ਦੇ ਵਿੱਚ ਨਾ ਕੋਈ ਉੱਥੇ ਉਹਦਾ ਜਾਣ ਪਛਾਣ ਸੀ, ਨਾ ਉਹਦੇ ਕੋਲ ਪਾਸਪੋਰਟ ਸੀ। ਕੁੜੀ ਨੇ ਕੰਮ ਕੀਤਾ ਉੱਥੇ, 1 ਮਹੀਨਾ ਕੰਮ ਕੀਤਾ। 1 ਮਹੀਨੇ ਤੋਂ ਬਾਅਦ ਥੋੜਾ ਬਾਹਰ ਨਿਕਲਣ ਲੱਗੀ, ਨਾਲ ਦੇ ਘਰਾਂ 'ਚ ਹੋਰ ਵੀ ਆਪਣੇ ਇੰਡੀਅਨ ਕੁੜੀਆਂ ਕੰਮ ਕਰਦੀਆਂ ਸੀ, ਉਹਨਾਂ ਨਾਲ ਜਾਣ ਪਛਾਣ ਹੋਈ। ਫਿਰ ਉਹ ਕੁੜੀਆਂ ਨੇ ਦੱਸਿਆ ਕਿ ਠੀਕ ਆ, ਤੂੰ ਆਪਣਾ ਜੇ ਅਗਰ ਤੂੰ ਨਹੀਂ ਰਹਿਣਾ, ਨਹੀਂ ਛੱਡਣਾ ਤਾਂ ਛੱਡ ਕੇ ਤੂੰ ਕਿਸੇ ਹੋਰ ਪਾਸੇ ਚਲੀ ਜਾ, ਇਹ ਕੰਮ ਨੂੰ ਛੱਡ ਦੇ, ਤੇਰੇ ਕੋਲ ਲਾਅ ਹੈਗਾ, ਤੂੰ ਰਿਲੀਜ਼ ਲੈ ਸਕਦੀ ਆ। ਪਰ ਉਹ ਕੁੜੀ ਨੇ ਉਹੀ ਕੁਛ ਕੀਤਾ, ਉੱਥੋਂ ਛੱਡਤਾ ਤੇ ਜਾ ਕੇ ਦੱਸਿਆ ਕਿ ਮੇਰਾ ਪਾਸਪੋਰਟ ਵੀ ਉਹਦੇ ਕੋਲ ਆ, ਇਹ ਏਜੰਟ ਸੀ, ਸਾਰਾ ਕੁਝ ਇਦਾਂ ਹੋਇਆ। ਪਰ ਕੀ ਹੋਇਆ, ਉਹਨੂੰ ਪਾਸਪੋਰਟ ਉਹਦਾ ਦੇ ਦਿੱਤਾ ਗਿਆ, ਪਰ ਉਹਦੇ ਫਿੰਗਰ ਨਹੀਂ ਸੀ ਹੋਏ ਔਰ ਨਾ ਉਹ ਕੁੜੀ ਹਲੇ ਕੱਚਿਆਂ 'ਚ ਨਾ ਪੱਕਿਆਂ 'ਚ। ਫਿਰ ਦੂਜੀ ਜਗ੍ਹਾ ਤੇ ਕੰਮ ਤੇ ਗਈ, ਦੂਜੀ ਜਗ੍ਹਾ ਤੇ ਉਹਨੂੰ ਉਹਦੇ ਬਾਇਓਮੈਟ੍ਰਿਕ ਕਰਵਾ ਦਿੱਤੇ ਗਏ, ਉਹਨੂੰ ਕਾਰਡ ਤੇ ਉਹਦਾ ਪਾਸਪੋਰਟ ਉਹ ਮਾਲਕਾਂ ਨੇ ਵੀ ਰੱਖ ਲਿੱਤਾ ਗਿਆ। ਪਰ ਉੱਥੇ ਦੇ ਨਾਲ ਕੀ ਹੋਇਆ, ਉਹਨੂੰ ਉੱਥੇ ਸੈਲਰੀ ਨਹੀਂ ਦਿੱਤੀ ਜਾਂਦੀ ਸੀ। ਉੱਥੇ ਉਹ ਤੋਂ ਬੱਚਿਆਂ ਤੋਂ ਕੇਅਰ ਕਰਵਾਈ ਜਾਂਦੀ ਸੀ ਤੇ ਘਰ ਦਾ ਸਾਰਾ ਕੰਮ ਕਰਵਾਇਆ ਜਾਂਦਾ ਸੀ, ਪਰ ਉਸ ਤੋਂ ਸੈਲਰੀ ਨਹੀਂ ਦਿੱਤੀ ਕਿਉਂਕਿ ਉਸ ਨੂੰ ਕਿਹਾ ਕਿ ਅਸੀਂ ਤੇਰਾ ਵੀਜ਼ਾ ਚੇਂਜ ਕਰਵਾਇਆ, ਸਾਡੀ ਉਹ ਫੀਸ ਆ, ਅਸੀਂ ਉਹ ਫੀਸ ਕੱਟਣੀ ਆ, ਕਿਉਂਕਿ ਉਹ ਫੀਸ ਜਿਹੜੇ ਏਜੰਟ ਨੇ ਗੱਲ ਕਰਵਾਈ ਸੀ ਉਹਨਾਂ ਤੋਂ ਲੈ ਲਈ ਸੀ ਕਿ ਕੁੜੀ ਤੁਹਾਡੇ ਕੋਲ ਫ੍ਰੀ ਕੰਮ ਕਰੇਗੀ। ਤੇ ਕੁੜੀ ਦੇ ਘਰਦਿਆਂ ਨੂੰ ਕਹਿਤਾ ਵੀ ਮੈਂ ਵੀਜ਼ਾ ਚੇਂਜ ਕਰਵਾਤਾ, ਪਰ ਇਹਦੇ ਪੈਸੇ ਅਲੱਗ ਤੋਂ ਲੱਗੇਗੇ, ਕੁੜੀ ਨੂੰ ਸੈਲਰੀ ਨਹੀਂ ਮਿਲੇਗੀ। ਪਰ ਕੁੜੀ ਨੇ ਜਦੋਂ ਫੇਰ ਕਿਸੇ ਨਾਲ ਸ਼ੇਅਰ ਕੀਤੀ ਉਹਨੇ ਆਪਣੀ ਗੱਲ ਕਿ ਉਹ ਸੈਲਰੀ ਵੀ ਮੇਰੀ ਖਾ ਗਿਆ, 3-4 ਮਹੀਨੇ ਮੈਨੂੰ ਸੈਲਰੀ ਵੀ ਨਹੀਂ ਦਿੱਤੀ। ਤੇ ਇੰਨਾ ਖੱਜਲ ਖੁਆਰ ਹੋਣ ਤੋਂ ਬਾਅਦ ਕੁੜੀ ਨੂੰ ਪਤਾ ਲੱਗਾ ਇੱਧਰ ਉੱਧਰ ਜਦੋਂ ਬਾਹਰ ਨਿਕਲਣ ਲੱਗੀ ਕਿ ਇਹ ਸਾਰਾ ਕੁਝ ਫੇਕ ਹੋ ਰਿਹਾ ਮੇਰੇ ਨਾਲ, ਏਜੰਟ ਮੇਰੇ ਪੈਸੇ ਖਾ ਰਿਹਾ, ਮੈਨੂੰ ਸੈਲਰੀ ਵੀ ਨਹੀਂ ਮਿਲ ਰਹੀ। ਤੇ ਕੁੜੀ ਇੰਨਾ ਪਰੇਸ਼ਾਨ ਹੋਈ ਉੱਥੇ ਕਿ ਤੁਸੀਂ ਪੁੱਛ ਵੀ ਨਹੀਂ ਸਕਦੇ। ਤੇ ਉਹ ਕੁੜੀ ਦੇ ਜਿੱਥੇ ਉਹ ਕੰਮ ਕਰਦੀ, ਜਦੋਂ ਉਹਨੇ ਉਹ ਕੰਮ ਛੱਡਣਾ ਚਾਹਿਆ ਕਿ ਮੈਨੂੰ ਸੈਲਰੀ ਨਹੀਂ ਦਿੰਦੇ, ਤਾਂ ਉਹ ਮਾਲਕਾਂ ਨੇ ਉਹਨੂੰ ਡਿਪੋਰਟ ਕਰਾਉਣ ਤੱਕ ਦੀ ਨੌਬਤ ਆ ਗਈ। ਕੋਰਟ 'ਚ ਕੇਸ ਲਾਤਾ ਕਿ ਸਾਨੂੰ ਇਹ ਨਹੀਂ ਚਾਹੀਦੀ, ਇਹ ਭੱਜਣ ਲੱਗੀ ਇੱਥੋਂ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕੁੜੀ ਨੂੰ ਇਸ ਟਾਈਮ ਦੇ ਵਿੱਚ। ਤੇ ਫਿਰ ਉਹਨੇ ਕਿਸੇ ਬਹਾਨੇ ਨਾਲ ਉਹਨਾਂ ਘਰਦਿਆਂ ਤੋਂ ਆਪਣਾ ਕਾਰਡ ਲਿੱਤਾ, ਪਾਸਪੋਰਟ ਲਿੱਤਾ ਤੇ ਸ਼ੋਅ ਕੀਤਾ ਕਿ ਮੈਨੂੰ ਐਮਰਜੈਂਸੀ ਆ, ਮੈਨੂੰ 15 ਦਿਨਾਂ ਦੇ ਲਈ ਇੰਡੀਆ ਛੁੱਟੀ ਜਾਣਾ। ਤੇ ਤੁਸੀਂ ਸੋਚ ਸਕਦੇ ਹੋ, 8 ਮਹੀਨਿਆਂ ਬਾਅਦ ਇੰਡੀਆ ਆਈ ਕੁੜੀ, 4 ਲੱਖ ਕੁੜੀ ਲਗਾ ਕੇ ਗਈ ਸੀ ਆਪਣਾ, ਤੇ ਨਾ ਤਾਂ ਉਹ ਕਮਾ ਹੋਇਆ ਤੇ ਉਹਨੇ 8 ਮਹੀਨੇ ਉੱਥੇ ਕੰਮ ਕੀਤਾ ਤੇ ਕਿੰਨਾ ਉਹਨੇ ਉੱਥੇ ਜ਼ੁਲਮ ਸਹਿਆ, ਫ੍ਰੀ ਦੇ ਵਿੱਚ ਕੰਮ ਕੀਤਾ, ਕਿੰਨੇ ਕਿੰਨੇ ਘੰਟੇ ਉੱਥੇ। ਕੋਈ ਤੁਹਾਨੂੰ ਪਤਾ ਘਰ ਦੇ ਵਿੱਚ ਕੋਈ ਸ਼ਿਫਟ ਨਹੀਂ ਹੁੰਦੀ, ਹਰ ਟਾਈਮ ਤੁਹਾਨੂੰ ਕੰਮ ਲਈ ਉਠਾਇਆ ਜਾ ਸਕਦਾ, ਕਦੋਂ ਵੀ ਉਹਨਾਂ ਦਾ ਦਿਲ ਕੀਤਾ ਆਹ ਕਰ ਉਹ ਕਰ, ਤੁਹਾਨੂੰ ਕਰਨਾ ਹੀ ਪੈਣਾ। ਤੇ ਉਹ ਕੁੜੀ ਰੋ ਰੋ ਕੇ ਮੈਨੂੰ ਦੱਸ ਰਹੀ ਸੀ ਕਿ ਮੈਂ 8 ਮਹੀਨੇ ਉੱਥੇ ਰਹਿ ਕੇ ਆਈ ਆ ਤੇ 8 ਮਹੀਨਿਆਂ ਦੇ ਵਿੱਚ ਮੈਂ ਇੱਕ ਵੀ ਪੈਸਾ ਨਹੀਂ ਕਮਾ ਕੇ ਲੈ ਕੇ ਆਈ। ਜੋ ਕੱਪੜੇ ਲੈ ਕੇ ਗਈ ਸੀ ਉਹੀ ਕੱਪੜਿਆਂ ਨਾਲ ਆਈ, ਮੈਂ ਇੱਕ ਕੱਪੜਾ ਤੱਕ ਉੱਥੇ ਬਾਹਰ ਨਹੀਂ ਲਿੱਤਾ ਕਿਉਂਕਿ ਮੇਰੇ ਕੋਲ ਪੈਸੇ ਨਹੀਂ ਸੀ। ਤੇ ਇਹ ਹਾਲ ਸੀਗੇ, ਇਹ ਹਾਲ ਉਹ ਕਿਉਂ ਹੋਏ? ਕਿਉਂਕਿ ਕੁੜੀ ਨੂੰ ਨੌਲੇਜ ਨਹੀਂ ਸੀ, ਉਹਨੂੰ ਪਤਾ ਨਹੀਂ ਸੀ ਇਸ ਚੀਜ਼ ਦੇ ਬਾਰੇ, ਨਾ ਉਹਦੇ ਘਰਦਿਆਂ ਨੇ ਕੋਈ ਇਸ ਚੀਜ਼ ਦੇ ਬਾਰੇ ਸਟੱਡੀ ਕੀਤੀ, ਨਾ ਕੋਈ ਕੰਟਰੈਕਟ ਸਾਈਨ ਕੀਤਾ ਸੀ। ਏਜੰਟ ਕੋਲ ਜਾਂਦੇ, ਏਜੰਟ ਕਹਿੰਦਾ ਵੀ ਇਦਾਂ ਦਾ ਇਹੀ ਵੀਜ਼ਾ ਸੀਗਾ, ਮੈਂ ਇਹੀ ਵੀਜ਼ਾ ਕਹਿ ਕੇ ਲਵਾਇਆ ਸੀ। ਹੁਣ ਕਿਸੇ ਨੂੰ ਕੋਈ ਕਾਰਵਾਈ ਨਹੀਂ ਕਰ ਸਕਦਾ ਲੀਗਲੀ, ਕਿਉਂਕਿ ਕਿਸੇ ਕੋਲ ਕੋਈ ਪ੍ਰੂਫ ਹੀ ਨਹੀਂ ਸੀ। ਪਰ ਹੁਣ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਉਹ ਕੁੜੀ ਨੇ ਕਿਹਾ ਕਿ ਪਲੀਜ਼ ਇਸ ਚੀਜ਼ ਤੇ ਵੀਡੀਓ ਬਣਾਇਓ ਕਿ ਜੋ ਵੀ ਜਾਂਦਾ ਉਹ ਇੱਕ ਕੰਟਰੈਕਟ ਸਾਈਨ ਕਰਕੇ ਜਾਵੇ, ਕਿਉਂਕਿ ਜਦ ਵੀ ਅਸੀਂ ਪੁਲਿਸ ਦੇ ਕੋਲ, ਅਸੀਂ ਵੀ ਗਏ ਸੀ ਪੁਲਿਸ ਦੇ ਕੋਲ FIR ਕਰਾਉਣ ਦੇ ਲਈ, ਤਾਂ ਪੁਲਿਸ ਨੇ ਇਹੀ ਕਹਿ ਕੇ ਸਾਰ ਦਿੱਤਾ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈ ਨਹੀਂ, ਏਜੰਟ ਨੇ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਹ ਇਹ ਕੰਮ ਆ, ਤੁਸੀਂ ਫਿਰ ਉਹ ਕੰਮ ਕਿਉਂ ਨਹੀਂ ਕੀਤਾ, ਗਲਤੀ ਤੁਹਾਡੀ ਆ, ਤੁਹਾਨੂੰ ਇਹ ਕੰਮ ਕਰਨਾ ਪੈਣਾ ਸੀ। ਕੁੜੀ ਕਹਿੰਦੀ ਅਸੀਂ ਇਸ ਸਾਤੋਂ ਇਹੀ ਗਲਤੀ ਹੋਈ, ਸਾਨੂੰ ਪਤਾ ਹੀ ਨਹੀਂ ਸੀ ਵੀ ਇਹ ਯੂਰਪ ਦੇ ਦੇਸ਼ਾਂ 'ਚ ਵੀ ਇਦਾਂ ਦੇ ਲੋਕ ਆ, ਇਦਾਂ ਕੰਮ ਹੋ ਸਕਦਾ ਤੇ ਸਾਡੇ ਆਪਣੇ ਹੀ ਏਜੰਟ ਸਾਨੂੰ ਲੁੱਟ ਸਕਦੇ ਆ। ਔਰ ਸਾਰੇ ਏਜੰਟ ਚੰਗੇ ਨਹੀਂ ਹੁੰਦੇ, ਬਹੁਤ ਲੋਕ ਉੱਥੇ ਇਦਾਂ ਦੇ ਵੀ ਆ ਜਿਹੜੇ ਇੱਕ ਦੂਜੇ ਦੀ ਹੈਲਪ ਕਰਦੇ ਆ ਪੱਲਿਓਂ ਪੈਸੇ ਖਰਚ ਕੇ, ਔਰ ਆਪਣਿਆਂ ਦੀ ਹੈਲਪ ਕਰਦੇ ਆ ਕਿ ਉਹਨੂੰ ਵਧੀਆ ਕੰਮ ਮਿਲੇ, ਵਧੀਆ ਜੌਬ ਮਿਲੇ ਔਰ ਸਕਸੈਸ ਹੋਵੇ। ਔਰ ਬਹੁਤ ਲੋਕ ਇਦਾਂ ਦੇ ਵੀ ਆ ਕਿ ਬਹੁਤ ਹੀ ਵਧੀਆ ਸਕਸੈਸ ਹੋਏ ਆ ਔਰ ਇਦਾਂ ਹੀ ਡੋਮੈਸਟਿਕ ਵੀਜ਼ਿਆਂ ਤੇ ਗਏ ਸੀਗੇ ਤੇ ਅੱਜ ਉਹਨਾਂ ਦੇ ਵਧੀਆ ਬਿਜ਼ਨਸ ਆ ਉੱਥੇ ਔਰ ਵਧੀਆ ਕਾਰੋਬਾਰ ਆ, ਇੰਡੀਆ ਵੀ ਵਧੀਆ ਉਹਨਾਂ ਦਾ ਫਿਊਚਰ, ਉਹਨਾਂ ਦੀ ਫੈਮਿਲੀ ਦਾ। ਸੋ ਗੱਲ ਇਹ ਆ ਕਿ ਥੋੜੀ ਜਿਹੀ ਅਵੇਅਰਨੈਸ ਰੱਖਿਆ ਕਰੋ ਜਿਹੜੀ ਕੰਟਰੀ ਤੁਸੀਂ ਜਾਣਾ ਤੇ ਔਰ ਜਿੱਥੇ ਤੁਸੀਂ ਕੰਮ ਕਰਨਾ ਜਾ ਕੇ, ਤੁਹਾਨੂੰ ਉਹਦਾ ਪਤਾ ਹੋਣਾ ਚਾਹੀਦਾ ਉੱਥੇ ਰੂਲ ਕੀ ਆ, ਕੀ ਕਰਨਾ, ਕਿੰਨੀ ਸੈਲਰੀ ਹੈ, ਕਿੰਨੇ ਪੈਸੇ ਲੱਗ ਰਹੇ ਆ, ਸਾਰਾ ਕੁਝ। ਤੇ ਵੀਡੀਓ ਬਣਾਉਣ ਦਾ ਸਿਰਫ ਸਿਰਫ ਇਹੀ ਮਕਸਦ ਸੀ ਵੀ ਕੁੜੀਆਂ ਨੂੰ ਅਗਰ ਜਾਣਾ, ਮੁੰਡਿਆਂ ਲਈ ਤੁਹਾਨੂੰ ਪਤਾ ਹੈ ਤਾਂ ਉਹਨਾਂ ਲਈ ਵੀ ਮੁਸ਼ਕਲ ਆ, ਪਰ ਮੁੰਡੇ ਤੁਹਾਨੂੰ ਪਤਾ ਚੱਲ ਜਾਂਦਾ ਉਹਨਾਂ ਨਾਲ, ਫਿਰ ਵੀ ਕੁੜੀਆਂ ਲਈ ਤੁਹਾਨੂੰ ਪਤਾ ਪਰਾਇਆ ਧਨ ਹੁੰਦਾ, ਇਹਨਾਂ ਦੀ ਮਜਬੂਰੀਆਂ ਥੋੜੀਆਂ ਅਲੱਗ ਹੁੰਦੀਆਂ। ਸੋ ਜਿਹਨੇ ਵੀ ਜਾਣਾ, ਮਾਪਿਆਂ ਨੂੰ ਵੀ ਕੁੜੀਆਂ ਦੇ ਨੂੰ ਪੰਜਾਬ ਦੇ ਵਿੱਚੋਂ ਜਿਹਨੇ ਵੀ ਭੇਜਣੀ ਆ ਕੁੜੀ, ਆਪਣੀ ਸੋਚ ਸਮਝ ਕੇ ਭੇਜਿਓ ਔਰ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ, ਏਜੰਟ ਤੁਹਾਡਾ ਭਰੋਸੇ ਵਾਲਾ ਹੋਣਾ ਚਾਹੀਦਾ। ਬਹੁਤ ਵਧੀਆ ਏਜੰਟ ਵੀ ਆ, ਬਹੁਤ ਘਟੀਆ ਵੀ ਆ, ਹਰ ਤਰ੍ਹਾਂ ਦਾ ਇਨਸਾਨ ਤੁਹਾਨੂੰ ਮਿਲਦਾ, ਇਨਸਾਨ ਜਿੱਦਾਂ ਵਧੀਆ ਘਟੀਆ ਹੁੰਦੇ ਆ। ਸੋ ਇਹ ਤੁਸੀਂ ਸੋਚਣਾ, ਤੁਸੀਂ ਡਿਸਾਈਡ ਕਰਨਾ। ਸਭ ਤੋਂ ਪਹਿਲਾਂ ਤੁਸੀਂ ਕੰਟਰੈਕਟ ਤੇ ਬੇਸ ਜਾਣਾ, ਤੁਸੀਂ ਆਪਣੇ ਪੱਕੇ ਪੇਪਰ ਬਣਾ ਕੇ ਜਾਣਾ, ਲਾਲਚ ਨਹੀਂ ਕਿਸੇ ਚੀਜ਼ ਦਾ ਕਰਨਾ ਕਿ ਉਹ ਘੱਟ ਪੈਸੇ ਲੈ ਰਿਹਾ, ਉਹ ਵੱਧ ਪੈਸੇ ਲੈ ਰਿਹਾ। ਤੁਸੀਂ ਸਹੀ ਇਨਸਾਨ ਦੇ ਕੋਲ ਜਾਣਾ ਔਰ ਤੁਹਾਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਉਸ ਚੀਜ਼ ਦੇ ਬਾਰੇ। ਅਗਰ ਇਹ ਵੀਡੀਓ ਤੁਹਾਡੇ ਲਈ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਕਮੈਂਟ ਕਰਕੇ ਜਰੂਰ ਦੱਸਿਓ ਅਗਰ ਕਿਸੇ ਨਾਲ ਹੋਇਆ ਇਦਾਂ, ਜਾਂ ਬਹੁਤ ਲੋਕ ਉੱਥੇ ਵਧੀਆ ਵੀ ਆ, ਖੁਸ਼ਹਾਲ ਵੀ ਆ, ਬਹੁਤ ਏਜੰਟ ਵਧੀਆ ਵੀ ਆ, ਕਿਹੜਾ ਮਾੜਾ ਸੀ ਕਿਹੜਾ ਵਧੀਆ, ਉਹਦੇ ਬਾਰੇ ਵੀ ਕਮੈਂਟ ਜਰੂਰ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਪੰਜਾਬੀਓ। Thank.